ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikh Vibes ਦੇ ਉੱਤੇ। ਸੋ ਦੋਸਤੋ, ਅੱਜ ਗੱਲਬਾਤ ਕਰਾਂਗੇ ਬਾਗੀ ਕਾਫਲੇ ਨਾਵਲ ਦੇ ਭਾਗ ਚੌਥੇ ਬਾਰੇ। ਸੋ ਭਾਗ ਤੀਜੇ ਵਿੱਚ ਤੁਸੀਂ ਵੇਖਿਆ ਵੀ ਜਿਹੜਾ ਰਛਪਾਲ ਸਿੰਘ ਹੁੰਦਾ ਹੈ, ਉਹਨੂੰ ਪੁਲਿਸ ਚੱਕ ਲੈ ਜਾਂਦੀ ਹੈ। ਸੋ ਅੱਜ ਦੀ ਜਿਹੜੀ ਵੀਡੀਓ ਆ ਬੜੀ ਦਿਲਚਸਪ ਹੋਣ ਵਾਲੀ ਹੈ ਜੀ, ਇਹਨੂੰ ਸਾਰੀ ਨੂੰ ਸੁਣਨਾ ਤੇ ਅੱਗੇ ਸ਼ੇਅਰ ਜ਼ਰੂਰ ਕਰਨਾ। ਕਹਿੰਦੇ ਨੇ ਕਹਿੰਦੇ ਵੀ ਰਾਤ ਦੇ ਪੌਣੇ ਬਾਰਾਂ ਵਜੇ ਸਨ, ਲੰਬੇ ਲੰਬੇ ਕੱਦਾਂ ਵਾਲੇ ਕਾਲੇ ਰੰਗਾਂ ਦੇ ਬਠਿੰਡੇ ਵਾਲੇ ਦਿਓ ਵਰਗੇ ਇੱਕ ਹੌਲਦਾਰ ਅਤੇ ਦੋ ਸਿਪਾਹੀਆਂ ਸਮੇਤ ਇੰਸਪੈਕਟਰ ਖਰਵੀਰ ਟਹਿਰਾ ਅੰਦਰ ਆਇਆ। ਸ਼ਰਾਬ ਦੇ ਨਸ਼ੇ ਨਾਲ ਲਾਲ ਰੰਗ ਦੀਆਂ ਅੱਖਾਂ ਕਬਰ ਵਿਛੇ ਪਿੰਡ ਦੇ ਵਹਿਕੜੇ ਵਰਗੀਆਂ ਲੱਗ ਰਹੀਆਂ ਸਨ। ਰੂੜੀ ਮਾਰਕਾ ਸ਼ਰਾਬ ਦੀ ਸਣਾਦ ਨੇ ਕਮਰਾ ਕਹਿੰਦੇ ਵੀ ਗੰਦੇ ਪਾਣੀ ਦਾ ਸੀਵਰ ਬਣਾ ਦਿੱਤਾ ਸੀ। ਇੰਸਪੈਕਟਰ ਨੇ ਕਮਰੇ ਅੰਦਰ ਵੜਦਿਆਂ ਹੀ ਰਛਪਾਲ ਸਿੰਘ ਨੂੰ ਗਲਾਵੇਂ ਤੋਂ ਫੜ ਕੇ ਖੜਾ ਕਰ ਲਿਆ ਤੇ ਉਸ ਦੇ ਮੂੰਹ ਤੇ ਥੱਪੜ ਮਾਰਦਿਆਂ ਕਿਹਾ ਵੀ ਤੇਰੀ ਭੈਣ ਦੀ ਕੁੱਤਿਆ, ਬੈਠਾ ਕੀ ਕਰਦਾ ਓਏ? ਤੈਨੂੰ ਪਤਾ ਨਹੀਂ ਵੀ ਇਹ ਥਾਣਾ ਹੈ, ਮੌਜ ਨਾਲ ਬੈਠਾ ਇੱਥੇ ਵਿਆਹ ਹੈ, ਭਣੋਈਆਂ ਨੂੰ ਸਲੂਟ ਨਹੀਂ ਦੇਣਾ ਤੂੰ? ਮੈਨੂੰ ਪੁਲਿਸ ਦੇ ਕਾਨੂੰਨਾਂ ਬਾਰੇ ਕੋਈ ਪਤਾ ਨਹੀਂ, ਮੈਂ ਫੌਜੀ ਬੰਦਾ, ਮੈਂ ਤਾਂ ਅਜੇ ਰੰਗਰੂਟ ਹੀ ਸੀਗਾ, ਮੇਰੀ ਤਾਂ ਸਰਵਿਸ ਅਜੇ ਪੰਜ ਸਾਲ ਸੀ, ਇੱਧਰ ਧਾਰਮਿਕ ਸੇਵਾ ਵਿੱਚ ਮੇਰਾ ਕੋਰਟ ਮਾਰਸ਼ਲ ਹੋ ਗਿਆ। ਰਛਪਾਲ ਸਿੰਘ ਨੇ ਬੀਤੀ ਦੱਸਦਿਆਂ ਕਿਹਾ, ਕਿਹੜੀ ਧਾਰਮਿਕ ਸੇਵਾ ਦੀ ਗੱਲ ਕਰਦਾ ਓਏ? ਜਿੰਨ ਹੌਲਦਾਰ ਨੇ ਹਲਕੇ ਕੁੱਤੇ ਵਾਂਗ ਝੱਗ ਸੁੱਟਦਿਆਂ ਕਿਹਾ, darbarsahib ਸ਼੍ਰੀ ਅੰਮ੍ਰਿਤਸਰ ਦੀ ਬੇਅਦਬੀ ਨੂੰ ਬਚਾਉਣ ਲਈ ਨੌਕਰੀ ਛੱਡਣੀ, ਦੇਸ਼ ਧਰੋਹੀ ਕਰਨ ਨੂੰ ਭੈਣ ਦੇਣਿਆ ਧਾਰਮਿਕ ਸੇਵਾ ਸਮਝਦਾ? ਹੌਲਦਾਰਾ, ਜਿਹੜੇ ਗੁਰੂ ਗ੍ਰੰਥ ਸਾਹਿਬ ਦਾ ਆਸਰਾ ਲੈ ਕੇ ਗੁਰੂ ਦੀ ਕਸਮ ਖਾ ਕੇ ਮੈਂ ਜਾਂ ਅਸੀਂ ਸਾਰੇ ਸਿੱਖ ਨੌਕਰੀ ਕਰਦੇ ਸੀ, ਉਸੇ ਗੁਰੂ ਉੱਤੇ ਇਸ ਸਰਕਾਰ ਨੇ ਗੋਲੀ ਚਲਾ ਦਿੱਤੀ, ਹਮਲਾ ਕਰ ਦਿੱਤਾ। ਉਹ ਚੰਗਾ ਚੰਗਾ, ਤੂੰ ਇਹ ਦੱਸ ਵੀ ਫੌਜ ਚੋਂ ਭਗੌੜਾ ਹੋਣ ਲਈ ਤੁਹਾਨੂੰ ਕਿਸੇ ਨੇ ਉਕਸਾਇਆ ਸੀ ਜਾਂ ਆਪਣੇ ਆਪ ਭਗੌੜੇ ਹੋਏ ਹੋ ਤੁਸੀਂ? ਇੰਸਪੈਕਟਰ ਨੇ ਰਛਪਾਲ ਸਿੰਘ ਦੇ ਮੂੰਹ ਵੱਲ ਵੇਖਦਿਆਂ ਕਿਹਾ, ਸਾਡੀ ਪਲਾਟੂਨ ਦਾ ਹੌਲਦਾਰ ਧਰਮਪ੍ਰੀਤ ਸਿੰਘ ਜੋ ਮੁਕਾਬਲੇ ਵਿੱਚ ਕਹਿੰਦਾ ਵੀ ਸ਼ਹੀਦ ਹੋ ਗਿਆ ਸੀ, ਉਹ ਏ ਐਮ ਆਈ ਦੇ ਸੂਬੇਦਾਰ ਗੋਪਾਲ ਸਰੂਪ ਕੋਲੋਂ ਸੁਣ ਕੇ ਆਇਆ ਸੀ। ਕੀ ਸੁਣ ਕੇ ਆਇਆ ਸੀ? ਇੰਸਪੈਕਟਰ ਨੇ ਪੁੱਛਿਆ। ਸੂਬੇਦਾਰ ਗੋਪਾਲ ਸਰੂਪ ਨੇ ਸਾਡੇ ਹੌਲਦਾਰ ਨੂੰ ਗੁਪਤ ਸੂਚਨਾ ਦਿੱਤੀ ਸੀ ਬਈ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਆਪਣੇ ਮੰਤਰੀਆਂ ਨਾਲ ਅਤੇ ਫੌਜ ਦੇ ਉੱਚ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਹੈ। ਪਾਕਿਸਤਾਨ ਨਾਲ ਲੜਾਈ ਲਾ ਕੇ punjab ਵਿੱਚ ਦਸ ਸਾਲ ਦੀ ਉਮਰ ਤੋਂ ਲੈ ਕੇ ਪੰਜਾਹ ਸਾਲ ਦੀ ਉਮਰ ਦਾ ਇੱਕ ਵੀ ਸਿੱਖ ਜਿਉਂਦਾ ਨਾ ਛੱਡੋ ਕਹਿੰਦੀ। ਅੱਛਾ, ਸੂਬੇਦਾਰ ਨੇ ਇਹੋ ਜਿਹੀ ਸੀਕਰੇਟ ਗੱਲ ਤੁਹਾਡੇ ਹੌਲਦਾਰ ਨੂੰ ਦੱਸ ਕਿਵੇਂ ਦਿੱਤੀ? ਨਾਲੇ ਸੂਬੇਦਾਰ ਉਹਦਾ ਭਣੋਈਆ ਲੱਗਦਾ ਸੀ? ਜਿੰਨ ਨੇ ਮੂੰਹ ਚੋਂ ਝੱਗ ਸੁੱਟਦਿਆਂ ਕਿਹਾ, ਗੋਪਾਲ ਸਰੂਪ ਇੱਕ ਇਨਸਾਨ ਸੀ, ਉਸ ਦੇ ਅੰਦਰ ਇਨਸਾਨੀਅਤ ਵਸਦੀ ਸੀ ਤੇ ਤੁਸੀਂ ਵੀ ਸਿੱਖ ਹੋ, ਮੈਂ ਵੀ ਸਿੱਖ ਹਾਂ ਕਹਿੰਦਾ, ਤੇ ਉਹ ਸ਼ਹੀਦ ਹੋਣ ਵਾਲਾ ਵੀ ਸਿੱਖ ਸੀ। ਸਿੱਖ ਧਰਮ ਦੇ ਸ਼ਹੀਦ ਪ੍ਰਤੀ ਤੁਸੀਂ ਇਹੋ ਜਿਹੇ ਸ਼ਬਦ ਬੋਲਦੇ ਸੋਭਦੇ ਨਹੀਂ। ਰਛਪਾਲ ਸਿੰਘ ਨੇ ਨਿਝੱਕ ਹੋ ਕੇ ਇੰਸਪੈਕਟਰ ਤੇ ਹੌਲਦਾਰ ਨੂੰ ਕਿਹਾ, ਸਾਲਾ ਵੱਡਾ ਧਰਮਾਤਮਾ ਮੈਨੂੰ ਬੋਲਣਾ ਸਿਖਾਉਂਦਾ। ਰਾਤ ਰੋਮਾਣਿਆਂ ਵਾਲਾ ਠੇਕਾ ਕਿਹਨੇ ਲੁੱਟਿਆ ਓਏ? ਉਹ ਜੀ ਮੈਂ ਕੋਈ ਠੇਕਾ ਠੂਕਾ ਨਹੀਂ ਲੁੱਟਿਆ, ਮੈਂ ਤਾਂ ਜਿਸ ਦਿਨ ਦਾ ਜੇਲੋਂ ਛੁੱਟ ਕੇ ਆਇਆ ਕਦੇ ਘਰੋਂ ਬਾਹਰ ਨਹੀਂ ਗਿਆ, ਨਾ ਮੈਂ ਕਦੇ ਇਹੋ ਜਿਹਾ ਨੀਚ ਕੰਮ ਕਰਾਂ। ਤੇਰੀ ਭੈਣ ਦੀ ਹੋਰ ਅਸੀਂ ਲੁੱਟਿਆ। ਪੂਲੀ ਵਾਲੇ ਕਾਕਾ ਅਤੇ ਮੀੜਾ ਪੂਲੇ ਵਾਲਾ ਭੁਪਿੰਦਰ ਖਾਲਸਾ ਤੇ ਹਰਦੇਵ ਹੈਬੀ ਪੰਜਾਂ ਜਾਣਿਆਂ ਨੇ ਤੁਸੀਂ ਰਾਤ ਦਸ ਵਜੇ ਠੇਕਾ ਲੁੱਟਿਆ। ਭੈਣ ਦਿਆ ਯਾਰਾ ਹੁਣ ਮੁੱਕਰੀ ਜਾਂਦਾ।
ਕਹਿੰਦਿਆਂ ਰਛਪਾਲ ਸਿੰਘ ਨੂੰ ਗਲਮੇ ਤੋਂ ਫੜ ਕੇ ਮੁੱਧੇ ਮੂੰਹ ਫਰਸ਼ ਉੱਤੇ ਸੁੱਟਦਿਆਂ ਹੀ ਡਾਂਗਾਂ ਦਾ ਮੀਂਹ ਵਰਾ ਦਿੱਤਾ। ਉਹ ਮੈਂ ਬੇਗੁਨਾਹ ਹਾਂ, ਮੈਨੂੰ ਬੇਕਸੂਰ ਨੂੰ ਕਿਉਂ ਮਾਰਦੇ ਹੋ ਤੁਸੀਂ? ਨਹੀਂ ਮਾਰਦੇ ਤੈਨੂੰ, ਦੱਸ ਉਹ ਚਾਰੇ ਜਾਣੇ ਕਿੱਥੇ ਨੇ? ਮੈਨੂੰ ਨਹੀਂ ਪਤਾ ਉਹਨਾਂ ਦਾ, ਮੈਂ ਨਹੀਂ ਜਾਣਦਾ ਉਹਨਾਂ ਨੂੰ ਇਹ ਕੌਣ ਨੇ, ਮੇਰਾ ਉਹਨਾਂ ਨਾਲ ਕੋਈ ਸਬੰਧ ਨਹੀਂ। ਕਹਿੰਦਾ ਤੂੰ ਤਾਂ ਸਭ ਨੂੰ ਜਾਣਨ ਲੱਗ ਪਵੇਂਗਾ ਪੁੱਤ, ਤੂੰ ਤਾਂ ਹੁਣ ਸਭ ਕੁਝ ਫੜਕ ਫੜਕ ਬਕੇਂਗਾ। ਤੈਨੂੰ ਪਤਾ ਹੈ ਵੀ ਮੈਂ ਬੜਾ ਕੁੱਤਾ ਬੰਦਾ, ਭੈਣ ਦੀ ਗਾਲ ਕੱਢਦੇ ਇੰਸਪੈਕਟਰ ਨੇ ਕਿਹਾ। ਇਹ ਕਹਿੰਦਾ ਵੀ ਮੈਨੂੰ ਦੱਸਣ ਦੀ ਲੋੜ ਨਹੀਂ, ਬੰਦੇ ਦੀ ਬੋਲੀ ਤੋਂ ਤੇ ਕੁੱਤੇ ਦੇ ਭੌਂਕਣ ਤੋਂ ਉਸ ਦੀ ਆਦਤ ਤੋਂ ਪਛਾਣ ਆ ਜਾਂਦੀ ਹੈ ਵੀ ਇਹ ਆਪਦੇ ਪਿਓ ਦਾ ਹੈ ਕਿ ਹਰਾਮ ਦਾ ਹੈ। ਉਹ ਦੇਵੋ ਇਹਦੀ ਭੈਣ ਦੀ ਵੱਡੇ ਫਿਲਾਸਫਰ ਦੀ, ਤੇਰੀ ਧੀ ਮੇਰੀ ਭੈਣ ਲੱਗਦੀ ਹੈ, ਤੇਰੀ ਕਰਤੂਤ ਦਾ ਮੈਨੂੰ ਪਹਿਲਾਂ ਹੀ ਪਤਾ ਲੱਗ ਗਿਆ ਇੰਸਪੈਕਟਰਾ। ਇਹਦੀਆਂ ਲੱਤਾਂ ਖਿੱਚੋ, ਪਾੜੋ ਇਹਦੇ ਚੱਡੇ, ਇਹਦੀ ਪਾਓ ਪੈਟਰੋਲ, ਇਹਨੂੰ ਦੱਸੋ ਮੈਂ ਕੀ ਆ ਕੌਣ ਆ। ਆਰਡਰ ਸੁਣਦਿਆਂ ਹੀ ਦਿਓ ਵਰਗੇ ਹੌਲਦਾਰ ਨੇ ਰਛਪਾਲ ਸਿੰਘਾਂ ਨੂੰ ਕੇਸ ਤੋਂ ਫੜ ਕੇ ਕੁਰਸੀ ਨਾਲ ਸਿੱਧਾ ਬਿਠਾ ਲਿਆ। ਹੌਲਦਾਰ ਕੇਸ ਫੜ ਕੇ ਸਿੰਘ ਦੇ ਪਿਛਲੇ ਪਾਸੇ ਕੁਰਸੀ ਉੱਤੇ ਬੈਠ ਗਿਆ। ਰਛਪਾਲ ਸਿੰਘ ਦੀਆਂ ਬਾਹਾਂ ਪਿੱਛੇ ਨੂੰ ਮੋੜ ਕੇ ਸਿਪਾਹੀਆਂ ਨੇ ਕੁਰਸੀ ਦੇ ਪਾਵੇ ਨਾਲ ਬੰਨ੍ਹ ਦਿੱਤੀਆਂ। ਦੋ ਸਿਪਾਹੀਆਂ ਨੇ ਰਛਪਾਲ ਸਿੰਘ ਦੀਆਂ ਲੱਤਾਂ ਖਿੱਚ ਕੇ ਚੱਡੇ ਪਾੜਨੇ ਸ਼ੁਰੂ ਕੀਤੇ। ਹੁਣ ਰਛਪਾਲ ਸਿੰਘ ਦੇ ਸਨਾਂ ਦਾ ਮਾਸ ਕਿੱਕਰ ਦੀ ਸੁੱਕੀ ਖੜਪਾੜ ਵਾਂਗ ਪਾਟਣ ਲੱਗਾ। ਵਾਹਿਗੁਰੂ ਕਹਿੰਦਾ ਹੋਇਆ ਸਿੰਘ ਬੇਹੋਸ਼ ਹੋ ਗਿਆ। ਚਾਰ ਬੁੱਚੜ ਰਛਪਾਲ ਸਿੰਘ ਨੂੰ ਸਾਰੀ ਰਾਤ ਰੂੰ ਵਾਂਗ ਪਿੰਜਦੇ ਰਹੇ। ਅਲਫ ਨੰਗਾ ਕਰਕੇ ਉਸ ਦੇ ਪੱਟਾਂ ਵਿੱਚ ਚੀਰੇ ਲਾ ਕੇ ਲੂਣ ਪਾਉਂਦੇ ਭਰਿਆ ਗਿਆ। ਕਹਿੰਦੇ ਗੁਪਤ ਅੰਗਾਂ ਵਿੱਚ ਮਿਰਚਾਂ ਤੇ ਪੈਟਰੋਲ ਪਾਇਆ ਗਿਆ, ਬਿਜਲੀ ਦੇ ਕਰੰਟ ਲਾਏ ਗਏ। ਤਸ਼ੱਦਦ ਸਹਿੰਦਿਆਂ ਉਸ ਦੀ ਆਵਾਜ਼ ਨਿਕਲਣੋਂ ਬੰਦ ਹੋ ਗਈ। ਚੌਥੇ ਦਿਨ ਠੇਕੇ ਲੁੱਟਣ ਦਾ ਕੇਸ ਪਾ ਕੇ ਰਛਪਾਲ ਸਿੰਘ ਨੂੰ ਬਠਿੰਡੇ ਜੇਲ੍ਹ 'ਚ ਭੇਜ ਦਿੱਤਾ ਗਿਆ। ਹੁਣ ਕੱਤਕ ਮਹੀਨੇ ਦੀ ਨਿੱਘੀ ਨਿੱਘੀ ਦੁਪਹਿਰ ਸੀ, ਢਾਡੀ ਹੀ ਸੁਖਾਵੀਂ ਤੇ ਮਿੱਠੀ ਮਿੱਠੀ ਧੁੱਪ ਚਮਕ ਰਹੀ ਸੀ, ਪਰ ਨਵਿੰਦਰਪਾਲ ਸਿੰਘ ਨੂੰ ਪਤਾ ਨਹੀਂ ਕਿਉਂ ਚੰਗੀ ਨਹੀਂ ਸੀ ਲੱਗ ਰਹੀ। ਮੰਜੇ ਉੱਤੇ ਉੱਧੀ ਪਾਈ ਬੈਠਾ ਉਹ ਕਿਸੇ ਬਹੁਤ ਹੀ ਚਿੰਤਾ ਵਿੱਚ ਡੁੱਬਿਆ ਵਿਖਾਈ ਦੇ ਰਿਹਾ ਸੀ। ਚਿੰਤਾ ਉਸਦੇ ਚਫੇਰੇ 'ਚ ਧੂਏ ਵਾਂਗ ਪੱਸਰ ਸਾਹ ਘੁੱਟਣ ਤੱਕ ਦੀ ਨੌਬਤ ਪੈਦਾ ਕਰ ਰਹੀ ਸੀ। ਕਿਸੇ ਕਿਸੇ ਵੇਲੇ ਸਿਰ ਉੱਚਾ ਕਰਕੇ ਉਹ ਆਲੇ ਦੁਆਲੇ ਦੂਰ ਤੱਕ ਨਜ਼ਰ ਮਾਰਦਾ ਡੂੰਘੇ ਵਹਿਣ ਵਿੱਚ ਵਹਿਣ ਲੱਗ ਜਾਂਦਾ। ਅਚਾਨਕ ਹੀ ਥੱਪ ਥੱਪ ਕਿਸੇ ਦੇ ਪੈਰਾਂ ਦੀ ਪੈੜ ਚਾਲ ਦੀ ਬਿੜਕ ਨੇ ਉਸ ਦੀ ਚੇਤਨਾ ਨੂੰ ਪਲ ਹੀ ਵਿੱਚ ਮੋੜ ਲਿਆਂਦਾ। ਵੱਡੇ ਬੂਹੇ ਵੱਲ ਵੇਖਿਆ, ਅਤੀਤ 'ਚ ਭੂਤ ਕਾਲ 'ਚ ਬੀਤੇ ਸਮੇਂ 'ਚ ਵਿਛੜਿਆ ਸਾਥੀ ਰਛਪਾਲ ਸਿੰਘ ਆ ਰਿਹਾ ਸੀ। ਸਤਿ ਸ੍ਰੀ ਅਕਾਲ ਸਾਹਿਬ। ਸਤਿ ਸ੍ਰੀ ਅਕਾਲ ਰਛਪਾਲ ਵੀਰ, ਕੀ ਹਾਲ ਹੈ? ਠੀਕ ਹੈ ਸਾਹਿਬ, ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ। ਕਹਿੰਦਾ ਤੁਹਾਡਾ ਦੱਸੋ ਸਾਹਿਬ ਕੀ ਹਾਲ ਹੈ? ਬਸ ਵੀਰਿਆ ਠੀਕ ਹੈ, ਜਿਹੜਾ ਟਾਈਮ ਪਾਸ ਹੋਈ ਜਾਂਦਾ। ਸਾਹਿਬ ਮੇਮ ਸਾਹਿਬ ਵੀ ਇੱਥੇ ਹੀ ਨੇ ਕਿ ਡਿਊਟੀ ਉੱਤੇ? ਉਹ ਘਰੇ ਹੀ ਨੇ। ਸਾਹਿਬ ਬੱਚੇ ਕਿੰਨੇ ਨੇ ਤੁਹਾਡੇ? ਇੱਕ ਭੁਝੰਗੀ ਉਹ ਹੈ। ਕਿੰਨੇ ਸਾਲ ਦਾ ਹੋ ਗਿਆ ਸਰ? ਹੋ ਹੀ ਗਿਆ ਕੋਈ ਪੰਜ ਕੁ ਸਾਲ ਦਾ। ਕੀ ਨਾਂ ਰੱਖਿਆ ਸਾਹਿਬ ਭੁਝੰਗੀ ਦਾ? ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹੁਕਮਨਾਮੇ ਉੱਤੇ ਹੀ ਮੇਮ ਸਾਹਿਬ ਨੇ ਰੱਖਿਆ ਮਨਿੰਦਰਪਾਲ ਸਿੰਘ। ਫੇਰ ਤਾਂ ਸਾਹਿਬ ਤੁਹਾਡੇ ਨਾਂ ਨਾਲ ਮਿਲਦਾ ਜੁਲਦਾ ਹੀ ਰੱਖਿਆ। ਵੀਰ ਰਛਪਾਲ, ਭੁਝੰਗੀ ਸਾਡੇ ਦੋਹਾਂ ਦੇ ਪਿਆਰ ਦੀ ਨਿਸ਼ਾਨੀ ਹੈ। ਭੁਝੰਗੀ ਤਾਂ ਸਿਰਫ ਵਾਹਿਗੁਰੂ ਦੀ ਬਖਸ਼ੀ ਦਾਤ ਹੈ, ਕਪਤਾਨ ਨੇ ਵਾਹਿਗੁਰੂ ਦਾ ਸ਼ੁਕਰਾਨਾ ਕਰਦਿਆਂ ਕਿਹਾ। ਸਾਹਿਬ ਤੁਸੀਂ ਅੱਜ ਉਦਾਸ ਜਿਹੇ ਕਿਵੇਂ ਬੋਲ ਰਹੇ ਹੋ, ਕੀ ਗੱਲ ਹੈ, ਕੋਈ ਚਿੰਤਾ ਹੈ ਤੁਹਾਨੂੰ? ਹਾਂ ਵੀਰ ਰਛਪਾਲ ਸਿੰਘ। ਕਿਸ ਗੱਲ ਦੀ ਚਿੰਤਾ ਹੈ ਸਾਹਿਬ? ਉਹ ਕੀ ਬਣੂ ਸਾਡਾ, ਸਾਡੀ ਕੌਮ ਦਾ, ਸਾਡੇ punjab ਦਾ?
ਅਸੀਂ ਤਾਂ ਪੰਜਾਬ ਨੂੰ, ਸਾਡੀ ਕੌਮ ਨੂੰ, ਗੁਰੂ ਦੇ ਪੰਥ ਨੂੰ ਬਚਾਉਣ ਲਈ ਆਪਣਾ ਭਵਿੱਖ ਹਨੇਰਾ ਕਰ ਲਿਆ। ਭਾਈ ਬੇਅੰਤ ਸਿੰਘ, ਸਤਵੰਤ ਸਿੰਘ ਹੋਰਾਂ ਸਿੱਖੀ ਦੀ ਪੱਗ ਬਚਾਉਣ ਲਈ ਮੌਤ ਨੂੰ ਜੱਫੀ ਪਾ ਲਈ। ਸਾਡੀ ਕੌਮ ਦੀਆਂ ਹਜ਼ਾਰਾਂ ਮਾਵਾਂ ਦੇ ਲਾਲ, ਭੈਣਾਂ ਦੇ ਵੀਰੇ, ਸੁਹਾਗਣਾਂ ਦੇ ਸੁਹਾਗ, ਮਾਸੂਮ ਬੱਚਿਆਂ ਦੇ ਬਾਪ ਮੌਤ ਦੀ ਬਲੀ ਚੜ੍ਹ ਗਏ। ਉਹ ਕਹਿੰਦਾ ਵੀ ਵੀਰ, ਮੈਨੂੰ ਅੱਗੇ ਕੁਝ ਨਜ਼ਰ ਨਹੀਂ ਆਉਂਦਾ ਦਿਖਦਾ, ਸੰਘਰਸ਼ ਠੰਡਾ ਪੈਂਦਾ ਜਾ ਰਿਹਾ। ਕੈਪਟਨ ਸਾਹਿਬ, ਫਿਕਰ ਨਾ ਕਰੋ, ਸੰਘਰਸ਼ ਨੂੰ ਠੰਡਾ ਨਹੀਂ ਪੈਣ ਦਿੰਦੇ। ਪੰਜਾਬ ਦੀ ਧਰਤੀ ਉੱਤੇ ਕਲਾਸ਼ਨਕੋਵ, ਮਾਟਰ ਗੰਨਾ, ਪਰਪਜ਼ ਗੰਨਾ ਅਤੇ ਆਰ ਐਲ ਵਗੈਰਾ ਆ ਚੁੱਕੇ ਨੇ। ਪੰਜਾਬ ਦੀ ਆਜ਼ਾਦੀ ਲਈ ਮਰਦੇ ਦਮ ਤੱਕ ਲੜਾਂਗੇ। ਬਰਾਬਰ ਤਾਂ ਹੋ ਹੀ ਚੁੱਕੇ ਆ, ਹੁਣ ਖਾਲਸਾ ਕੌਮ ਨੂੰ ਆਬਾਦ ਕਰਨ ਲਈ ਘਰਾਂ ਚੋਂ ਨਿਕਲੇ ਆ ਸਿਰਾਂ ਉੱਤੇ ਖੱਫਣ ਬੰਨ੍ਹ ਕੇ। ਰਛਪਾਲ ਸਿੰਘ ਖਾਲਸਾ ਪੰਥ ਦੀ ਆਜ਼ਾਦੀ ਦੀ ਉਡੀਕ ਵਿੱਚ ਬੋਲੀ ਜਾ ਰਿਹਾ ਸੀ। ਉਹ ਚੱਲ ਛੱਡ, ਮੈਨੂੰ ਇਹ ਦੱਸ ਵੀ ਅੱਜ ਕੱਲ੍ਹ ਕੀ ਕਰਦਾ ਹੈ? ਖਾਲਸਾ ਪੰਥ ਦੀ ਸੇਵਾ। ਅੱਛਾ ਜੀ, ਠੀਕ ਹੈ, ਹਾਂਜੀ। ਜੇਲ੍ਹ ਵਿੱਚ ਕਿੰਨੀ ਦੇਰ ਰਿਹਾ? ਕਹਿੰਦਾ ਸਾਹਿਬ ਜੀ, ਪੂਰੇ ਪੰਜ ਸਾਲ ਜੇਲ੍ਹ ਯਾਤਰਾ ਕੀਤੀ, ਜੇਲ੍ਹ ਤੋਂ ਰਿਹਾ ਹੋ ਕੇ ਮੈਂ ਪਿੰਡ ਆ ਗਿਆ। ਮੇਰੇ ਘਰ ਆਉਣ ਤੇ ਕਹਿੰਦਾ ਵੀ ਸਾਡੇ ਸਾਰੇ ਪਿੰਡ ਨੇ ਬਹੁਤ ਖੁਸ਼ੀ ਮਨਾਈ ਸੀ। ਪਿੰਡ ਗੁਰਦੁਆਰਾ ਸਾਹਿਬ ਵਿੱਚ ਸਾਰੇ ਪਿੰਡ ਨੇ ਸਾਂਝਾ ਅਖੰਡ ਪਾਠ ਕਰਵਾਇਆ ਸੀ। ਪੰਜਾਂ ਸਾਲਾਂ ਤੋਂ ਮੈਂ ਬਾਹਰ ਆ ਕੇ ਸਿੱਖ ਪੰਥ ਦੀ ਰੌਣਕ ਵੇਖੀ ਸੀ। ਸਾਰੇ ਇਲਾਕੇ ਦੇ ਜੁਝਾਰੂ ਲੀਡਰ, ਫੈਡਰੇਸ਼ਨ ਵਰਕਰ, ਢਾਡੀ ਜਥੇ ਵੀ ਆਏ ਸਨ, ਬੜਾ ਰੰਗ ਬੰਨਿਆ ਸੀ। ਅਖੰਡ ਪਾਠ ਦੀ ਸਮਾਪਤੀ ਤੋਂ ਪਿੱਛੋਂ ਮੈਂ ਪਿੰਡ ਦੇ ਬੰਦਿਆਂ ਨਾਲ ਟੈਂਟ ਵਗੈਰਾ ਦਾ ਸਮਾਨ ਛੱਡਣ ਭੁੱਚੋ ਮੰਡੀ ਚਲਿਆ ਗਿਆ। ਕਹਿੰਦਾ ਬਾਜ਼ਾਰ ਵਿੱਚ ਮੈਨੂੰ ਫੂਲ ਥਾਣੇ ਦਾ ਇੰਸਪੈਕਟਰ ਖਰਵੀਰ ਟਹਿਰਾ ਨਜਾਇਜ਼ ਹੀ ਚੁੱਕ ਕੇ ਲੈ ਗਿਆ। ਮੇਰੇ ਨਾਲ ਵਾਲਿਆਂ ਨੂੰ ਕਿਸੇ ਨੂੰ ਪਤਾ ਹੀ ਨਾ ਲੱਗਿਆ। ਥਾਣੇ ਲਿਜਾ ਕੇ ਮੇਰੇ ਉੱਤੇ ਕਹਿੰਦੇ ਵੀ ਠੇਕੇ ਲੁੱਟਣ ਦਾ ਕੇਸ ਪਾ ਕੇ ਅਗਲੇ ਦਿਨ ਬਠਿੰਡੇ ਜੇਲ੍ਹ ਭੇਜ ਦਿੱਤਾ। ਰਛਪਾਲ, ਫਿਰ ਤੂੰ ਕੁੱਟਮਾਰ ਤੋਂ ਤਾਂ ਬਚ ਗਿਆ ਹੋਣਾ। ਕੁੱਟ ਤਾਂ ਸਾਹਿਬ ਜੀ ਕੀ ਦੱਸਾਂ, ਇੱਕ ਰਾਤ ਵਿੱਚ ਹੀ ਸਾਰੀ ਉਮਰ ਦਾ ਰੋਗੀ ਬਣਾ ਦਿੱਤਾ ਉਹਨਾਂ ਨੇ। ਰੋਗੀ ਕਰਕੇ, ਨਕਾਰਾ ਕਰਕੇ ਸਾਡੇ ਆਪਣੇ ਹੀ ਮੈਨੂੰ ਜੇਲ੍ਹ 'ਚ ਸੁੱਟ ਆਏ। ਪੂਰਾ ਇੱਕ ਮਹੀਨਾ ਨਹੀਂ ਮੈਂ ਉੱਠ ਕੇ ਤੁਰ ਸਕਿਆ, ਨਾ ਹੀ ਆਪਣੇ ਹੱਥਾਂ ਨਾਲ ਕੁਝ ਖਾ ਪੀ ਸਕਿਆ ਤੇ ਨਾ ਹੀ ਆਪਣੇ ਕਿਰਿਆ ਸੰਭਾਲ ਸਕਿਆ। ਕਹਿੰਦਾ ਮੇਰੇ ਚੱਡੇ ਪਾੜ ਦਿੱਤੇ, ਪੁੱਠਾ ਲਮਕਾ ਕੇ ਮੋਢੇ ਕੱਢ ਦਿੱਤੇ, ਗੁਪਤ ਅੰਗਾਂ ਨੂੰ ਬਿਜਲੀ ਦੇ ਸ਼ਾਟ ਲਾਏ, ਗੁਪਤ ਅੰਗਾਂ 'ਚ ਪੈਟਰੋਲ ਪਾਇਆ, ਪੱਟਾਂ ਤੇ ਲੱਕੜ ਦਾ ਮੋਟਾ ਘੋਟਣਾ ਫੇਰਿਆ ਗਿਆ। ਕਹਿੰਦਾ ਬਸ ਬਸ ਵੀਰ, ਮੈਥੋਂ ਤੇਰਾ ਬੀਤਿਆ ਹਾਲ ਸੁਣਿਆ ਨਹੀਂ ਜਾਂਦਾ। ਪਰ ਵੀਰ, ਸਾਲਿਆਂ ਨੇ ਤੇਰੇ ਉੱਤੇ ਇੰਨਾ ਨਜਾਇਜ਼ ਜ਼ੁਲਮ ਕਿਉਂ ਕੀਤਾ? ਬਠਿੰਡੇ ਵਾਲੇ ਐਸਐਸਪੀ ਗੋਮੇਧ ਖੈਣੀ ਨੂੰ ਖੁਸ਼ ਕਰਨ ਲਈ ਸਾਹਿਬ। ਉਹ ਬੱਸ ਵੀਰਿਆ, ਇਹੋ ਹੀ ਚਿੰਤਾ ਕਹਿੰਦਾ ਮੈਨੂੰ ਖਾਈ ਜਾਂਦੀ ਐ, ਸਰਕਾਰ ਨੂੰ ਖੁਸ਼ ਕਰਨ ਲਈ ਸਾਡੇ ਆਪਣੇ ਹੀ ਆਪਣਿਆਂ ਨੂੰ ਜ਼ੁਲਮ ਦਾ ਸ਼ਿਕਾਰ ਕਿਉਂ ਬਣਾ ਰਹੇ ਨੇ? ਸਾਹਿਬ, ਸਾਡੀਆਂ ਗੱਦਾਰੀਆਂ ਹੀ ਤਾਂ ਸਾਨੂੰ ਆਜ਼ਾਦ ਨਹੀਂ ਹੋਣ ਦਿੰਦੀਆਂ। ਹਾਂ ਵੀਰੇ, ਸਹੀ ਗੱਲ ਹੈ ਤੇਰੀ। ਫਿਰ ਤੇਰੀ ਜ਼ਮਾਨਤ ਕਿੰਨੇ ਚਿਰ ਤੋਂ ਹੋਈ? ਚਾਰ ਮਹੀਨਿਆਂ ਤੋਂ। ਹੁਣ ਫਿਰ ਠੀਕ ਠਾਕ ਹੈ? ਹਾਂ ਸਾਹਿਬ, ਉਸ ਕੇਸ ਚੋਂ ਤਾਂ ਕਹਿੰਦਾ ਵੀ ਬਰੀ ਹੋ ਗਿਆ, ਪਰ ਪੁਲਿਸ ਨੇ ਮੇਰਾ ਪਿੱਛਾ ਨਹੀਂ ਛੱਡਿਆ ਤੇ ਮੁੜ ਕੇ ਮੈਂ ਘਰ ਬੈਠ ਕੇ ਵੀ ਨਹੀਂ ਵੇਖਿਆ। ਅੱਛਾ, ਲਓ ਜੀ ਦੁੱਧ ਪੀਓ ਵੀਰ ਜੀ। ਸਤਿ ਸ੍ਰੀ ਅਕਾਲ ਅੰਕਲ ਜੀ। ਆਪਣੀ ਮਾਂ ਨਿਰਲੇਪ ਕੌਰ ਦੇ ਕੋਲ ਖਲੋਤੇ ਮਨਿੰਦਰ ਨੇ ਤੋਤਲੀ ਜ਼ਬਾਨ ਵਿੱਚ ਰਛਪਾਲ ਸਿੰਘ ਨੂੰ ਫਤਿਹ ਬੁਲਾਈ। ਉਹ ਸਤਿ ਸ੍ਰੀ ਅਕਾਲ ਬੇਟੇ, ਸਤਿ ਸ੍ਰੀ ਅਕਾਲ ਮੇਮ ਸਾਹਿਬ। ਰਛਪਾਲ ਸਿੰਘ ਨੇ ਨਿਰਲੇਪ ਕੌਰ ਨੂੰ ਸਲੂਟ ਦਿੰਦਿਆਂ ਕਿਹਾ, ਵੀਰ ਜੀ ਤੁਸੀਂ, ਮੈਂ ਤੁਹਾਨੂੰ ਪਛਾਣਿਆ ਹੀ ਨਹੀਂ। ਨਿਰਲੇਪ, ਇਹ ਮੇਰਾ ਬੱਟਮੈਨ ਹੈ, ਨਹੀਂ ਇਹ ਮੇਰਾ ਹਮਸਾਇਆ ਹੈ, ਮੇਰਾ ਵੀਰ ਰਛਪਾਲ ਸਿੰਘ ਹੈ।
ਨਵਿੰਦਰਪਾਲ ਸਿੰਘ ਨੇ ਰਛਪਾਲ ਸਿੰਘ ਦੀ ਤਾਰੀਫ ਕਰਦਿਆਂ ਕਿਹਾ। ਅੱਛਾ ਅੱਛਾ, ਆਈ ਸੀ, ਇਹ ਉਹ ਰਛਪਾਲ ਸਿੰਘ ਜੀ ਨੇ, ਹੁਣ ਫਿਰ ਇਹਨਾਂ ਦੇ ਦਾੜਾ ਆ ਗਿਆ, ਇਸ ਕਰਕੇ ਮੈਨੂੰ ਵੀਰ ਜੀ ਦੀ ਪਛਾਣ ਨਹੀਂ ਆਈ। ਹੋਰ ਵੀਰ ਜੀ, ਪਰਿਵਾਰ ਸਭ ਠੀਕ ਠਾਕ ਹੈ? ਹਾਂਜੀ ਮੇਮ ਸਾਹਿਬ, ਸਭ ਠੀਕ ਠਾਕ, ਚੜ੍ਹਦੀ ਕਲਾ ਵਿੱਚ ਨੇ। ਤੁਸੀਂ ਆਪਣੀ ਮਿਸਿਸ ਨੂੰ ਨਾਲ ਨਹੀਂ ਲਿਆਏ? ਮੇਮ ਸਾਹਿਬ ਜੀ, ਮੇਰਾ ਤਾਂ ਅਜੇ ਵਿਆਹ ਹੀ ਨਹੀਂ ਹੋਇਆ। ਅੱਛਾ ਜੀ, ਹਾਂਜੀ ਹਾਂਜੀ। ਵੀਰ ਜੀ, ਮੈਂ ਤੁਹਾਨੂੰ ਇੱਕ ਗੱਲ ਕਹਾਂ, ਜੇਕਰ ਮੰਨੋਗੇ ਤਾਂ। ਕਹੋ ਮੇਮ ਸਾਹਿਬ। ਵੀਰ ਜੀ, ਤੁਸੀਂ ਹੁਣ ਨਾ ਤਾਂ ਕਿਸੇ ਹਿੰਦੁਸਤਾਨੀ ਦੇ ਅਧੀਨ ਹੋ ਤੇ ਨਾ ਹੀ ਅੰਗਰੇਜ਼ਣ ਦੇ। ਕਿਵੇਂ ਮੇਮ ਸਾਹਿਬ, ਮੈਂ ਕੁਝ ਸਮਝਿਆ ਨਹੀਂ। ਕਹਿੰਦਾ ਵੀਰ ਜੀ, ਮੇਮਾ ਤਾਂ ਅੰਗਰੇਜ਼ਣਾਂ ਨੂੰ ਕਿਹਾ ਜਾਂਦਾ ਹੈ, ਮੇਮ ਸਾਹਿਬ ਜਾਂ ਸਾਹਿਬ ਇਹ ਸਭ ਕੁਝ ਫੌਜ ਵਿੱਚ ਰਹਿ ਗਿਆ। ਮੈਂ ਫੌਜ ਚੋਂ ਰਿਜ਼ਾਈਨ ਲੈ ਲਿਆ ਹੈ ਤੇ ਸਾਹਿਬ ਹੋਰਾਂ ਦਾ ਕੋਰਟ ਮਾਰਸ਼ਲ ਹੋ ਗਿਆ ਹੈ। ਵੀਰ ਜੀ, ਹੁਣ ਤੁਸੀਂ ਮੈਨੂੰ ਆਪਣੀ ਸਿਵਲ ਬੋਲੀ ਵਿੱਚ ਬੁਲਾ ਲਿਆ ਕਰੋ। ਚਲੋ ਮੈਂ ਤੁਹਾਨੂੰ ਭੈਣ ਜੀ ਕਹਿ ਦਿਆ ਕਰਾਂ, ਤੁਹਾਨੂੰ ਕੋਈ ਨਾਰਾਜ਼ਗੀ ਤਾਂ ਨਹੀਂ? ਨਾ ਵੀਰੇ, ਮੈਂ ਕਿਉਂ ਨਾਰਾਜ਼ ਹੋਊਂ, ਭੈਣਾਂ ਨੂੰ ਵੀਰਾ ਮਿਲੇ ਤਾਂ ਕਦੇ ਭੈਣ ਨਾਰਾਜ਼ ਹੁੰਦੀ ਹੈ। ਮੈਨੂੰ ਤਾਂ ਤੁਹਾਡੇ ਵਰਗੇ ਬਹਾਦਰ ਵੀਰੇ ਦੀ ਲੋੜ ਹੈ। ਭੈਣ ਜੀ, ਮੈਨੂੰ ਵੀ ਤੁਹਾਡੀ ਵਰਗੀ ਦਸਤਾਰ ਵਾਲੀ ਗੁਰਸਿੱਖ ਭੈਣ ਦਾ ਚਾਅ ਸੀ, ਅੱਜ ਵਾਹਿਗੁਰੂ ਨੇ ਕਹਿੰਦੇ ਵੀ ਪੂਰਾ ਕਰ ਦਿੱਤਾ। ਮੇਰੇ ਲਈ ਤਾਂ ਅੱਜ ਕੋਈ ਚੰਗਾ ਦਿਨ ਚੜ੍ਹਿਆ ਹੈ। ਭੈਣ ਜੀ, ਮੇਰੀ ਜ਼ਿੰਦਗੀ ਵਿੱਚ ਕਦੇ ਘਰ ਵੱਲ ਮੋੜਾ ਪਿਆ, ਮੈਨੂੰ ਆਪਣੇ ਘਰ ਵਸਣਾ ਨਸੀਬ ਹੋਇਆ ਤਾਂ ਤੁਹਾਨੂੰ ਇੱਕ ਵਾਰੀ ਸਾਰੇ ਪਰਿਵਾਰ ਨੂੰ ਮੈਂ ਆਪਣੇ ਘਰ ਲੈ ਕੇ ਜਾਊਂਗਾ। ਤੁਸੀਂ ਮੇਰੀਆਂ ਭੈਣਾਂ ਦੇ ਸਿਰਾਂ ਉੱਤੇ ਜ਼ਰੂਰ ਦਸਤਾਰਾਂ ਸਜਾ ਕੇ ਆਇਓ। ਜ਼ਰੂਰ ਵੀਰ ਜੀ ਜ਼ਰੂਰ। ਪਰ ਵੀਰ ਜੀ, ਆਹ ਘਰ ਨੂੰ ਮੋੜੇ ਵਾਲੀ ਗੱਲ ਕੀ ਕਹਿ ਰਹੇ ਹੋ, ਹੁਣ ਕਿਤੇ ਬਾਹਰ ਹੋ? ਭੈਣ ਜੀ, ਮੈਂ ਪੰਜਾਬ ਪੁਲਿਸ ਵੱਲੋਂ ਭਗੌੜਾ ਤੇ ਹਿੰਦੁਸਤਾਨ ਸਰਕਾਰ ਵੱਲੋਂ ਬਾਗੀ। ਕਹਿੰਦਾ ਰਛਪਾਲ ਸਿੰਘ ਯਾਦਾਂ ਦੇ ਸਮੁੰਦਰ ਵਿੱਚ ਡੁੱਬ ਗਿਆ। ਸੋ ਦੋਸਤੋ, ਇਹ ਸੀ ਬਾਗੀ ਕਾਫਲੇ ਦਾ ਭਾਗ ਚੌਥਾ ਤੇ ਭਾਗ ਪੰਜਵਾਂ ਲੈ ਕੇ ਕੱਲ ਤੁਹਾਡੇ ਸਾਹਮਣੇ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।